ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ ਤੇ ਨੌਜਵਾਨ, ਆਓ ਕਲਗੀਧਰ ਪਿਤਾ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾ ਕਰਕੇ ਹਾਜ਼ਰੀ ਲਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਇਹ ਸੈਮੀਨਾਰ, ਜਿਵੇਂ ਕਿ ਪਿਛਲੇ ਦਿਨ ਦੇ ਵਿੱਚ ਮਾਝੇ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬੀਬੀਆਂ ਦਾ, ਯੂਥ ਦਾ ਤੇ ਸਮੁੱਚੀ ਲੀਡਰਸ਼ਿਪ ਵੱਲੋਂ ਹਾਲ ਗੇਟ ਤੋਂ ਸ਼ੁਰੂ ਕਰਕੇ ਤੇ ਭੰਡਾਰੀ ਪੁਲ ਤੇ ਇੱਕ ਮਾਰਚ ਜਿਹੜਾ ਵਾ ਉਹ ਜਿਹੜਾ ਸਮਾਪਤ ਕੀਤਾ ਸੀ, ਉਹਦੇ ਵਿੱਚ ਮਾਝੇ ਦੀ ਧਰਤੀ ਤੇ ਜਿੰਨੇ ਵੀ, ਕਿਉਂਕਿ ਬਾਰਡਰ ਏਰੀਆ ਵਾ ਆ, ਫਿਰੋਜ਼ਪੁਰ ਦਾ ਵੀ ਬਾਰਡਰ ਏਰੀਆ ਵਾ, ਇੱਕ ਸਭ ਤੋਂ ਸੁਚੱਜਾ ਤੇ ਸੋਹਣਾ ਇੱਕ ਸੰਦੇਸ਼ ਗਿਆ ਵਾ, ਜੋ ਲਹਿੰਦੇ ਵਿੱਚ ਵੀ ਉਹਦੀਆਂ ਗੱਲਾਂ ਬਾਤਾਂ ਤੇ ਖਬਰਾਂ ਲੱਗੀਆਂ ਵੀ ਇੱਕੋ ਇੱਕ ਪੰਥ ਦੀ ਸਰਮੌਰ ਜਿਹੜੀ ਸੰਸਥਾ ਆ, ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਨ੍ਹਾਂ ਨੂੰ ਦੇਸ਼ ਧਰੋਹ, ਕਾਤਲ, ਅੱਤਵਾਦੀ ਤੇ ਟੈਰਰਿਜ਼ਮ ਫੈਲਾਉਣ ਵਾਲੀ ਇਸ ਇੰਡੀਅਨ ਸਟੇਟ ਨੇ ਤੇ ਮਾਨ ਸਾਹਿਬ ਨੂੰ ਅੱਤਵਾਦੀ ਵਰਗੇ ਲਫ਼ਜ਼ ਜਿਹੜੇ ਵਰਤੇ ਸੀ, ਪਰ ਆਪਾਂ ਉਸ ਮਾਰਚ ਨੂੰ ਕਰਕੇ ਇਹ ਸਾਬਤ ਕਰ ਦਿੱਤਾ ਆ ਤੇ ਹਿੰਦੁਸਤਾਨ ਦਾ ਨੈਰੇਟਿਵ ਬਿਲਕੁਲ ਫੇਲ ਕਰ ਦਿੱਤਾ ਆ। ਤੇ ਅੱਜ ਦੁਬਾਰਾ ਫੇਲ ਕਰਾਂਗੇ ਵੀ ਜਿਹੜੀ ਜਥੇਬੰਦੀ ਨੂੰ, ਜਿਹੜੀ ਚਾਲੀ ਪੰਜਾਹ ਸਾਲ ਪੁਰਾਣੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਨ੍ਹਾਂ ਦਾ ਪਰਸੋਂ ਆਪਾਂ ਸਥਾਪਨਾ ਦਿਵਸ ਮਨਾਇਆ ਹੈ, ਉਹ ਇੱਕੋ ਇੱਕ ਪੰਥ ਦੀ ਸਰਮੌਰ ਪਾਰਟੀ ਹੈ, ਕੌਮੀ ਤੇ ਰਾਜਨੀਤਿਕ, ਜਿਹੜੀ ਕਿ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਵਰਸ਼ ਦੇ ਵਿੱਚ ਅਮਨ ਕਾਨੂੰਨ ਤੇ ਸ਼ਾਂਤਮਈ ਤਰੀਕੇ ਦੇ ਨਾਲ ਖਾਲਿਸਤਾਨ ਦੀ ਗੱਲ ਕਰਦੇ ਨੇ। ਆਪਾਂ ਨੂੰ ਇੰਡੀਅਨ ਸਟੇਟ ਟੈਰਰਿਸਟ ਕਹਿੰਦੀ ਹੈ, ਅੱਤਵਾਦੀ ਕਹਿੰਦੀ ਹੈ। ਸੋ ਆਪਾਂ ਅੱਜ ਇੱਥੋਂ ਫੇਰ ਦੁਬਾਰਾ ਜਿਹੜੀ ਹਿੰਦੁਸਤਾਨ ਦੀ ਤੇ ਪਾਕਿਸਤਾਨ ਗਵਾਂਢੀ ਮੁਲਕ ਸਾਡਾ, ਜਿਹੜਾ ਦੋਵਾਂ ਦੇਸ਼ਾਂ ਦੇ ਵਿੱਚ ਖੈਬੜਬਾਜੀ ਚੱਲ ਰਹੀ ਹੈ ਵੀ ਜੋ ਜੰਗ ਦੇ ਮਾਹੌਲ ਆ, ਜੰਗ ਦਾ ਨਾਮ ਹੀ ਬਹੁਤ ਭੈੜਾ ਆ। ਜਿਨ੍ਹਾਂ ਨੂੰ ਚਾਅ ਆ, ਕਈਆਂ ਨੂੰ ਚਾਅ ਹੀ ਬਹੁਤ ਆ ਜੰਗ ਦਾ ਵੀ ਜੰਗ ਲੱਗ ਜਾਵੇ ਤੇ ਉਹ ਕਰ ਦਾਂਗੇ ਤੇ ਉਹ ਕਰ ਦਾਂਗੇ। ਉਹ ਭਰਾਓ, ਪੂਰੀ ਪੂਰੀ ਸਦੀ ਪੰਜਾਹ ਪੰਜਾਹ ਸਾਲ ਦੇਸ਼ ਜਿਹੜਾ ਪਛਾਣ ਨੂੰ ਚੱਲ ਜਾਂਦਾ ਆ ਤੇ ਗਰੀਬੀ ਰੇਖਾ ਤੋਂ ਵੀ ਥੱਲੇ ਚੱਲ ਜਾਂਦਾ ਆ। ਜਦੋਂ ਬੰਗਲਾਦੇਸ਼ ਦੀ ਵੰਡ ਹੋਈ ਆ, ਉਹਦੇ ਵਿੱਚੋਂ ਸ਼੍ਰੀਲੰਕਾ ਨਿਕਲਿਆ ਹਿੰਦੁਸਤਾਨ ਦੀ ਵੰਡ ਤੋਂ ਬਾਅਦ, ਉਦੋਂ ਵੇਖੋ ਉਹਨਾਂ ਦੇਸ਼ਾਂ ਦੇ ਵਿੱਚ ਕੀ ਹਾਲਾਤ ਨੇ ਏਸ਼ੀਆ ਦੇ ਦੇਸ਼ਾਂ ਦੇ ਵਿੱਚ। ਸੋ ਜੰਗ ਦਾ ਨਾਮ ਹੀ ਭੈੜਾ ਆ। ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਵੱਲੋਂ ਆਪਾਂ ਇਹ ਪੂਰੇ ਪੂਰਜੋਰ ਅਪੀਲ ਕਰਦੇ ਆ ਤੇ ਨੌਜਵਾਨਾਂ ਨੂੰ ਖੁੱਲਾ ਸੱਦਾ ਦਿੰਦੇ ਆ ਵੀ ਜੇ ਜੰਗ ਦਾ ਮਾਹੌਲ ਬਣਦਾ ਆ, ਆਪਾਂ ਇਹਦੀ ਸਖਤ ਰੂਪ ਦੇ ਵਿੱਚ ਆਲੋਚਨਾ ਕਰਾਂਗੇ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਮੁੱਚਾ ਪੰਜਾਬ ਤੇ ਪੰਥ ਕੌਮ, ਗੁਰੂ ਕਲਗੀਧਰ ਪਿਤਾ ਦੀ ਕੌਮ ਇਹ ਜੰਗ ਦੇ ਹਾਲਾਤਾਂ ਦੇ ਬਿਲਕੁਲ ਖਿਲਾਫ ਆ। ਸਾਡੀ ਜਿਹੜੀ ਲੜਾਈ ਆ ਸਿਰਫ ਖਾਲਿਸਤਾਨ ਦੀ ਲੜਾਈ ਆ, ਆਜ਼ਾਦੀ ਦੀ ਲੜਾਈ ਆ, ਜਿਸ ਲੜਾਈ ਵਾਸਤੇ ਸਾਡੇ ਪੁਰਖਿਆਂ ਨੇ, ਸਾਡੇ ਯੋਧਿਆਂ ਨੇ ਆਪਣੇ ਮਣਾਂ ਮਾਈ ਖੂਨ ਡੋਲਿਆ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਆਪਣੀਆਂ ਧੀਆਂ ਭੈਣਾਂ ਦੀ ਬੇਪਤੀਆਂ ਵੀ ਕਰਾ ਲਈਆਂ, ਆਪਣਾ ਸਿਰ ਵੀ ਕਲਮ ਕਰਾ ਲਿਆ, ਬੱਚਿਆਂ ਦੇ ਟੋਟੇ ਵੀ ਕਰਾ ਲਏ ਤੇ ਤੀਹਾਂ ਤੀਹਾਂ ਸਾਲਾਂ ਤੋਂ ਸਾਡੇ ਬੰਦੀ ਸਿੰਘ ਵੀ ਕੈਦਾਂ ਦੇ ਵਿੱਚ ਨੇ। ਉਹ ਕੋਈ ਸਮਝੌਤਿਆਂ ਮਤੇ ਤੇ ਨਹੀਂ ਆ ਵੀ ਸਮਝੌਤੇ ਕਰ ਲੈਣਗੇ ਤੇ ਕੱਲ ਨੂੰ ਹੀ ਬਾਹਰ ਆ ਜਾਣ, ਪਰ ਉਹ ਸਾਡੇ ਬੰਦੀ ਸਿੰਘ ਜੇ ਤੀਹਾਂ ਤੀਹਾਂ ਸਾਲਾਂ ਤੋਂ ਕੈਦ ਦੇ ਵਿੱਚ ਨੇ, ਤੋ ਇਹ ਚੀਜ਼ ਦਾ ਹਿੰਦ ਹਕੂਮਤ ਨੂੰ ਮੂੰਹ ਤੋੜ ਜਵਾਬ ਆ ਵੀ ਭਾਰਤੀ ਹਕੂਮਤ ਦੇ ਅੱਗੇ ਨਾ ਤੇ ਸਿੱਖ ਪੰਥ ਨੇ ਗੋਡੇ ਟੇਕੇ ਆ, ਨੇ ਤੇ ਨਾ ਖਾਲਸੇ ਪੰਥ ਨੇ, ਸਾਡੇ ਪੁਰਖਿਆਂ ਨੇ ਹਾਰ ਮੰਨੀ ਸੀ, ਨਾ ਅੱਜ ਸਾਡੇ ਬੰਦੀ ਸਿੰਘਾਂ ਦਾ ਜੋ ਤੁਸੀਂ ਉਹਨਾਂ ਦਾ ਮਨ ਜਿਹੜਾ ਡਾਮਾਡੋਲ ਕਰ ਸਕੇ ਹੋ, ਨਾ ਅੱਜ ਸਿੱਖ ਕੌਮ ਤੁਹਾਡੀ ਗੁਲਾਮੀ ਮੰਨਦੀ ਆ। ਤੇ ਇਹਨਾਂ ਗੁਲਾਮੀ ਦੀਆਂ ਜੰਜੀਰਾਂ ਨੂੰ ਇੱਕ ਨਾ ਇੱਕ ਦਿਨ ਇਸ ਖਾਲਸਾ ਪੰਥ ਜਿਹੜਾ ਵਾ ਤੋੜ ਕੇ ਹੀ ਸਾਹ ਲਵੇਗਾ ਤੇ ਪੰਜਾਬ ਬਣੇਗਾ ਖਾਲਿਸਤਾਨ। ਖਾਲਿਸਤਾਨ ਦੀ ਓਨਲੀ ਸੋਲੂਸ਼ਨ, ਇੱਕੋ ਇੱਕ ਰਾਜਸੀ ਹੱਲ ਆ। ਭਰਾਵੋ, ਸਾਰੇ ਇਕੱਤਰ ਹੋ ਕੇ ਸਭ ਤੋਂ ਪਹਿਲਾਂ ਛੋਟੇ ਮੋਟੇ ਠੀਕ ਆ, ਪਹਿਲਾਂ ਸਾਡੀ ਕੋਈ ਵੱਧ ਅਧਿਕਾਰਾਂ ਦੀ ਗੱਲ ਹੋ ਸਕਦੀ ਆ, ਆਨੰਦਪੁਰ ਮਤੇ ਦੀ ਵੀ ਗੱਲ ਛਿੜੀ ਸੀ, ਪਰ ਜਦੋਂ ਸਾਡੇ ਸਰਮੌਰ, ਸਾਡੇ ਮਾਨਮਈ ਇਤਿਹਾਸ ਤੇ ਗੌਰਵਮਈ ਜਿੱਥੋਂ ਖਾਲਸੇ ਪੰਥ ਦੀ ਸ਼ੁਰੂਆਤ ਹੁੰਦੀ ਆ, ਖਾਲਸੇ ਪੰਥ ਦਾ ਉਪਜ ਤੇ ਖਾਲਸੇ ਪੰਥ ਦਾ ਖੈਬਰ ਤੋਂ ਤੇ ਤਖਤੋਂ ਤੱਕ ਜਿਹੜਾ ਵਾ ਖੰਡੇ ਖੜਕਾਉਣ ਵਾਲੀ ਮੀਰੀ ਪੀਰੀ ਦਾ ਸਿਧਾਂਤ ਆ ਸਾਡਾ ਕਾਇਮ ਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਿਸ਼ਾਨਾ ਬਣਾ ਲਿਆ ਗਿਆ। ਉਸ ਤੋਂ ਬਾਅਦ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਵੀ ਜੇ ਹਿੰਦ ਹਕੂਮਤ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਤੇ ਫੌਜਾਂ ਚਾੜੀਆਂ ਤਾਂ ਫਿਰ ਖਾਲਿਸਤਾਨ ਬਣ ਕੇ ਰਵੇਗਾ। ਜਿਨ੍ਹਾਂ ਨੂੰ ਭਰਮ ਭੁਲੇਖਾ ਆ ਵੀ ਐਵੇਂ ਡਾਂਗਾਂ ਮਾਰਦੇ ਨੇ, ਐਵੇਂ ਡੀਂਗਾਂ ਮਾਰਦੇ ਨੇ, ਇਹ ਬਣਦਾ ਨਹੀਂ ਆ। ਭਰਾਵੋ, ਇੱਕ ਨਾ ਇੱਕ ਦਿਨ ਖਾਲਸਾ ਰਾਜ ਖਾਲਿਸਤਾਨ ਬਣ ਕੇ ਹੀ ਰਵੇਗਾ, ਭਾਵੇਂ ਅੱਜ ਬਣ ਜੇ ਭਾਵੇਂ ਕੱਲ ਬਣ ਜੇ, ਕਿਉਂਕਿ ਇਸ ਤੋਂ ਬਿਨਾ ਕੋਈ ਵੀ ਸਮਝੌਤਾ ਨਹੀਂ ਹੈਗਾ। ਮੈਂ ਦੂਜੀਆਂ ਨੂੰ ਵੀ, ਪਾਰਟੀਆਂ ਨੂੰ ਇਹੋ ਗੱਲ ਕਵਾਂਗਾ ਵੀ ਤੁਸੀਂ ਬਥੇਰੇ ਛਿੱਤਰ ਖਾ ਲਏ, ਬਥੇਰੇ ਦਿੱਲੀ ਦੀਆਂ ਗੁਲਾਮੀਆਂ ਕਰ ਕਰਕੇ ਵੇਖ ਲੀਆਂ, ਤੁਸੀਂ ਦਿੱਲੀ ਦੀਆਂ ਦਲਾਲੀਆਂ ਕਰ ਕਰਕੇ ਬਰਗਾੜੀ ਵਰਗੇ ਮੋਰਚੇ ਤੁਸੀਂ ਵਿਕਾ ਦਿੱਤੇ। ਕਦੀ ਕੌਮ ਨੂੰ ਤੁਸੀਂ ਪਖੰਡਵਾਦ ਦੇ ਵਿੱਚ ਪਾ ਕੇ, ਧਰਮ ਦਾ ਮਖੌਟਾ ਪਾ ਕੇ ਤਾਂ ਨੌਜਵਾਨੀ ਦਾ ਸ਼ਿਕਾਰ ਖੇਡਿਆ। ਨੌਜਵਾਨੀ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਤੁੰਨਣ ਲਈ ਕੋਈ ਕਸਰ ਨਹੀਂ ਛੱਡੀ। ਤੁਸੀਂ ਸਿਰ ਦੇਣ ਦੀਆਂ ਗੱਲਾਂ ਕਰਕੇ ਤੇ ਜਦੋਂ ਸਿਰ ਦੇਣ ਦੀ ਵਾਰੀ ਆਈ, ਆਪਾਂ ਬਾਅਦ ਵਿੱਚ ਖੁੱਡਾਂ ਦੇ ਵਿੱਚ ਵੜ ਗਏ। ਇਸ ਤਰੀਕੇ ਦੇ ਨਾਲ ਜੰਗਾਂ ਨਹੀਂ ਜੇ ਲੜੀਆਂ ਜਾਣੀਆਂ, ਇਸ ਤਰੀਕੇ ਦੇ ਨਾਲ ਆਜ਼ਾਦੀ ਨਹੀਂ ਮਿਲਣੀ। ਆਜ਼ਾਦੀ ਮਿਲਦੀ ਆ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨਾ ਖੀਜੇ। ਓਏ ਰਾਹ ਬੇੜਾ ਵਾ, ਰਾਹੇ ਭੀੜੇ ਅੱਗੇ ਜਾਵਣਾ, ਨੰਜਾ ਦੋਜਖ ਚਾਲਿਆ ਤਾਂ ਖੀਸੇ ਡਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਤੇ ਮਗਰੋਂ ਪਛਤਾਉਣ ਦਾ ਕੀ ਫਾਇਦਾ ਆ? ਮਗਰੋਂ ਸਰਕਾਰ ਦੇ ਨਾਲ ਗੰਢ ਤੁੱਪਾ ਕਰਨ ਦਾ ਕੀ ਫਾਇਦਾ? ਜਦੋਂ ਕੌਮ ਨੂੰ ਵੰਗਾਰ ਪਾਉਣੀ ਆ, ਖਾਲਿਸਤਾਨ ਲੈਣਾ ਆ, ਕੌਮ ਨੂੰ ਵੰਗਾਰ ਪਾਉਣੀ ਆ ਵੀ ਸਿਰ ਦੇਣਾ ਆ, ਤੇ ਫਿਰ ਆਪਾਂ ਭੱਜਦੇ ਕਿਉਂ ਆ? ਜੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੂੰ ਪੰਥ ਦੇ ਵਿੱਚ ਕੋਈ ਮਾਨਤਾ ਮਿਲੀ ਆ ਤੇ ਅਮਰੀਕਾ, ਕੈਨੇਡਾ, ਕੋਈ ਹਿੰਦੁਸਤਾਨ ਤੋਂ ਇਲਾਵਾ ਬਾਹਰ ਖੇਤਰ ਦੇ ਵਿੱਚ ਉਹਨਾਂ ਦੇ ਲੈਟਰ ਦੇ ਉੱਤੇ ਰਾਸ਼ਟਰੀ ਸ਼ਰਨ ਮਿਲਦੀ ਆ, ਉਹ ਐਵੇਂ ਨਹੀਂ ਮਿਲੀ। ਉਹਨਾਂ ਦਾ ਇੱਕ ਇਤਿਹਾਸ ਵਾ। ਸੰਤ ਗਿਆਨੀ ਜਰਨੈਲ ਸਿੰਘ ਦੀ ਮੈਂ ਇੱਕ ਦਿਨ ਸਪੀਚ ਪੜ੍ਹਦਾ ਪਿਆ ਸੀ, ਜਿਨ੍ਹਾਂ ਨੂੰ ਭੁਲੇਖੇ ਆ, ਮਾਨ ਸਾਹਿਬ ਨਾ ਵਿਕਿਆ, ਨਾ ਝੁਕਿਆ ਤੇ ਨਾ ਹੀ ਗੋਡੇ ਟੇਕਿਆ। ਸੰਤਾਂ ਦੀ ਇੱਕ ਮੈਂ ਸਪੀਚ ਸੁਣੀ, ਸੰਤਾਂ ਨੇ ਇੱਕ ਗੱਲ ਮੰਜੀ ਸਾਹਿਬ ਦੇ ਦੀਵਾਨ ਹਾਲ ਤੋਂ ਕਹੀ ਸੀ ਵੀ ਸਾਡਾ ਨਿਹੰਗ ਬੈਠਾ ਆ ਆਈਪੀਐਸ ਦੇ ਅਹੁਦੇ ਦੇ ਉੱਤੇ, ਤੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਸਾਡੇ ਪੁਰਖੇ ਵੀ ਦੱਸਦੇ ਆ ਵੀ ਮਾਨ ਸਾਹਿਬ ਰਾਣੂ ਸੰਤ ਜੀ ਨਿਹੰਗ ਕਹਿ ਕੇ ਕਹਿੰਦੇ ਹੁੰਦੇ ਸੀ, ਤੇ ਸੰਤਾਂ ਦੇ ਤੇ ਮਾਨ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਪ੍ਰੇਮ ਸੀ। ਤੇ ਮਾਨ ਸਾਹਿਬ ਦੇ ਮੇਰਾ ਜਿਹੜਾ ਮਨ ਹੈ ਨਾ, ਜਿਹੜਾ ਹਿਰਦਾ ਤੇ ਮੇਰਾ ਮਾਣ ਸ਼ਾਨ ਦੇ ਨਾਲ ਮੈਂ ਕਹਿਣਾ ਵਾਂ ਵੀ ਮੈਂ ਬਹੁਤ ਹੀ ਕਰਮਾਂ ਤੇ ਭਾਗਾਂ ਵਾਲਾ ਆ। ਇੱਕ ਮੈਂ ਸਿੱਖ ਕੌਮ ਦੇ ਵਿੱਚ ਜਨਮ ਲਿਆ, ਇੱਕ ਮੈਨੂੰ ਗੁਰਸਿੱਖੀ ਦੀ ਦਾਤ ਮਿਲੀ, ਖੰਡੇ ਬਾਟੇ ਦੀ ਪੌਲ ਮਿਲੀ, ਇੱਕ ਮੈਂ ਕਲਗੀਧਰ ਦਾ ਪੁੱਤਰ ਆ, ਦੂਸਰਾ ਮੈਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਦੀ ਪਾਰਟੀ ਦੇ ਹੇਠ, ਉਹਨਾਂ ਦੀ ਸਰਪ੍ਰਸਤੀ ਦੇ ਹੇਠ ਯੂਥ ਦੇ ਵਜੋਂ ਆਪਾਂ ਸੇਵਾ ਨਿਭਾ ਰਹੇ ਆ, ਜੋ ਕਿ ਚਾਲੀ ਸਾਲ ਤੋਂ ਇੱਕੋ ਇੱਕ ਅਕੀਦੇ ਦੇ ਉੱਤੇ ਖੜੇ ਆ, ਖਾਲਿਸਤਾਨ, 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 ਖਾਲਿਸਤਾਨ। ਸੋ ਸਾਡੀ ਇਹੋ ਮੰਗ ਆ, ਪੰਜਾਬ ਸਰਕਾਰ ਨੂੰ ਇਹ ਚਾਹੀਦਾ ਵਾ ਸੈਂਟਰ ਦੇ ਅੱਗੇ ਇਹੋ ਚੀਜ਼ ਦੀ ਅਪਰੋਚ ਰੱਖੇ ਤੇ ਸਾਡੇ, ਕਿਉਂਕਿ ਨੁਕਸਾਨ ਹਿੰਦੁਸਤਾਨ ਦਾ ਨਹੀਂ ਹੋਣਾ। ਜੇ ਸੰਤਾਲੀ ਦੇ ਵਿੱਚ ਵੰਡ ਪਈ ਉਦੋਂ ਹਿੰਦੁਸਤਾਨ ਦਾ ਨੁਕਸਾਨ ਨਹੀਂ ਹੋਇਆ, ਇਕਹੱਤਰ ਦੀ ਜੰਗ ਹੋਈ ਹਿੰਦੁਸਤਾਨ ਦਾ ਕੁਝ ਨਹੀਂ ਗਿਆ, ਬਾਹਠ ਦੀ ਜੰਗ ਹੋਈ ਹਿੰਦੁਸਤਾਨ ਦਾ ਕੁਝ ਨਹੀਂ ਗਿਆ, ਨੜਿਨਵੇਂ ਚ ਵੀ ਨਹੀਂ ਕੁਝ ਨਹੀਂ ਗਿਆ। ਵੰਡੀਆਂ ਪਈਆਂ ਤੇ ਪੰਜਾਬ ਦੀਆਂ ਪਈਆਂ। ਸੋ ਭਰਾਓ, ਜਿਹੜੇ ਕਿਸੇ ਵੀ ਖੇਤਰੀ ਪਾਰਟੀਆਂ ਨੂੰ ਜਾਂ ਹੋਰ ਪਾਰਟੀਆਂ ਨੂੰ ਵੀ ਸੰਬੰਧ ਰੱਖਦੇ ਆ, ਇਕੱਠੇ ਹੋ ਕੇ ਇੱਕੋ ਚੀਜ਼ ਦੀ ਆਲੋਚਨਾ ਕਰਨੀ ਚਾਹੀਦੀ ਹੈ ਵੀ ਸਾਨੂੰ ਜੰਗ ਨਹੀਂ ਚਾਹੀਦੀ, ਸਾਨੂੰ ਜੰਗ, ਸਾਨੂੰ ਜੰਗ।
ਬਣ ਕੇ ਰਹੇਗਾ, ਲੈ ਕੇ ਰਵਾਂਗੇ। ਇਹ ਸਾਡੀ ਮਜਬੂਰੀ ਏ, ਇਹ ਸਾਡੀ ਮਜਬੂਰੀ ਏ, ਇਹ ਸਾਡੀ ਮਜਬੂਰੀ ਏ। ਸੋ ਮੈਂ ਆਪਣੇ ਭਰਾਵਾਂ ਨੂੰ ਵੀ ਇਹੋ ਬੇਨਤੀ ਕਰਨੀ ਚਾਹੁੰਦਾ ਆ, ਭਾਵੇਂ ਆਪਾਂ ਰਾਜਨੀਤਿਕ ਹੋ ਜਾਈਏ ਜਾਂ ਆਪਾਂ ਧਰਮ ਦੇ ਕਿੱਤੇ ਵਿੱਚ ਹੀ, ਜਿੰਨਾ ਤੱਕ ਕੌਮ ਖਾਲਿਸਤਾਨ ਦੀ ਤੇ ਰਾਜਸ਼ਾਹੀ ਪਾਤਸ਼ਾਹੀ ਦਾਅਵੇ ਦੀ ਗੱਲ ਨਹੀਂ ਕਰੇਗੀ, ਉਹਨਾਂ ਤੱਕ ਸਾਨੂੰ ਛਿੱਤਰ ਪੈਂਦੇ ਰਹਿਣਗੇ, ਜੇਲ੍ਹਾਂ ਦੇ ਵਿੱਚ ਤੁੰਨਿਆ ਜਾਵੇਗਾ ਤੇ ਸਾਡੇ ਰੋਡ ਦੇ ਵਿੱਚ ਐਕਸੀਡੈਂਟ ਵੀ ਹੋਣਗੇ ਤੇ ਗੋਲੀਆਂ ਵੀ ਵੱਜਣਗੀਆਂ। ਸੋ ਇੰਨੀ ਇੱਕ ਬੇਨਤੀਆਂ ਯੂਥ ਵਿੰਗ ਵੱਲੋਂ ਸਮੁੱਚੇ ਨੌਜਵਾਨਾਂ ਦਾ, ਬਜ਼ੁਰਗ ਸਾਹਿਬਾਨਾਂ ਦਾ, ਮਾਤਾ ਭੈਣਾਂ ਦਾ, ਲੀਡਰਸ਼ਿਪ ਦਾ ਤੇ ਮੈਂ ਸੈਕਟਰੀ ਸਾਹਿਬ ਦਾ, ਆਪਣੇ ਸਾਡੇ ਭਾਈ ਸਾਹਿਬ ਮਹਾਲਮ ਸਾਹਿਬ ਧੰਨਵਾਦ ਕਰਦਾ ਆ। ਸਾਡੇ ਯੂਥ ਦੇ ਪ੍ਰੈਜ਼ੀਡੈਂਟ ਤਜਿੰਦਰ ਸਿੰਘ ਜੀ ਦਿਓਲ ਸਾਹਿਬ ਹੋਰਾਂ ਦਾ, ਮੇਰੇ ਨਾਮ ਮੀਆਂਪੁਰ ਸਾਹਿਬ, ਸਾਰਿਆਂ ਦਾ ਧੰਨਵਾਦ। ਹਰਪਾਲ ਸਿੰਘ ਜੀ ਬਲੇਰ ਸਾਹਿਬ ਹੋਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਵੀਰ ਲਵਪ੍ਰੀਤ ਸਿੰਘ ਤੂਫਾਨ ਦਾ, ਜਿਨ੍ਹਾਂ ਬੜੇ ਹੀ ਜੋਸ਼ ਤੇ ਚੜ੍ਹਦੀ ਕਲਾ ਦੇ ਨਾਲ ਜਿਹੜੀ ਆਪਣੀ ਗੱਲ ਏ ਉਹ ਸੰਗਤਾਂ ਦੇ ਸਾਹਮਣੇ ਰੱਖੀ ਏ। ਧੰਨਵਾਦ ਕਰਦੇ ਹਾਂ। ਸੰਗਤ ਦੇ ਵਿੱਚ ਸਰਦਾਰ ਬਲਵੀਰ ਸਿੰਘ ਜੀ ਗਗੜਾ ਜੋ ਮੈਂਬਰ ਪੀਏਸੀ ਨੇ, ਉਹ ਵੀ ਬਿਰਾਜਮਾਨ ਨੇ। ਮਨਜੀਤ ਕੌਰ ਗਗੜਾ ਇਸਤਰੀ ਵਿੰਗ ਪ੍ਰਧਾਨ ਮੋਗਾ, ਸੁਪ੍ਰੀਤ ਕੌਰ ਸਮਾਧ ਇਸਤਰੀ ਵਿੰਗ ਪ੍ਰਧਾਨ ਨਿਹਾਲ ਸਿੰਘ ਵਾਲਾ, ਰਾਜਵਿੰਦਰ ਕੌਰ ਮੀਤ ਪ੍ਰਧਾਨ ਇਸਤਰੀ ਵਿੰਗ, ਵੀਰਪਾਲ ਕੌਰ ਸਮਾਧ ਸ਼ਹਿਜ਼ਾਦੀ ਪਿੰਡ ਤੋਂ ਸਰਦਾਰ ਹਰਦੀਪ ਸਿੰਘ, ਰਣਜੋਤ ਸਿੰਘ, ਜਸ਼ਨਦੀਪ ਸਿੰਘ ਇਹ ਵੀ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ। ਸਰਦਾਰ ਅਮਰਜੀਤ ਸਿੰਘ ਜੀ ਬਾਦਸ਼ਾਹਪੁਰ, ਹਰਮਿੰਦਰ ਸਿੰਘ ਜੀ ਲਾਲੀ ਥੂਹੀ, ਗੁਰਪਾਲ ਸਿੰਘ ਧੂਰੀ, ਸੁਖਦੇਵ ਸਿੰਘ ਜੀ ਕਾਲਾਬੂਲਾ, ਇਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਪੂਰਨ ਸਿੰਘ ਜੀ ਧੰਜੂ ਜੀਰਾ, ਬਾਬਾ ਜਸਵਿੰਦਰ ਸਿੰਘ ਜੀ ਗਾਦੜੀ ਵਾਲਾ, ਯਾਦਵਿੰਦਰ ਸਿੰਘ ਜੀ ਭੁੱਲਰ, ਕਰਨੈਲ ਸਿੰਘ ਭੁੱਲਰ, ਜਸਬੀਰ ਸਿੰਘ ਮੱਲੇਵਾਲਾ, ਚਮਕੌਰ ਸਿੰਘ ਜੀ ਮਨਸੂਰ ਵਾਲਾ। ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਮੇਰੀ ਬੇਨਤੀ ਹੈ ਸੰਗਤਾਂ ਦੇ ਚਰਨਾਂ ਦੇ ਵਿੱਚ, ਜਿਹੜੀ ਸੰਗਤ ਬਾਹਰ ਜਲ ਪਾਣੀ ਛਕ ਲਿਆ ਜਿਨ੍ਹਾਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਆ ਕੇ ਸੰਗਤ ਦੇ ਵਿੱਚ ਬਿਰਾਜਮਾਨ ਹੋਈਏ, ਕਿਉਂਕਿ ਥੋੜੇ ਹੀ ਸਮੇਂ ਦੇ ਵਿੱਚ ਪ੍ਰਧਾਨ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਆਪਣੇ ਵਿਚਕਾਰ ਪਹੁੰਚ ਜਾਣਾ ਹੈ। ਆਪਾਂ ਸਾਰਿਆਂ ਨੇ ਉਹਨਾਂ ਦੇ ਵਿਚਾਰ ਸੁਣਨੇ ਨੇ। ਦੂਜੀ ਬੇਨਤੀ ਮੇਰੀ ਬੁਲਾਰਿਆਂ ਦੇ ਚਰਨਾਂ ਦੇ ਵਿੱਚ, ਤੁਸੀਂ ਸਾਰੇ ਹੀ ਬੜੇ ਹੀ ਸੂਝਵਾਨ, ਮੇਰੇ ਤੋਂ ਸਿਆਣੇ ਹੋ, ਬੁਲਾਰੇ ਬਹੁਤ ਨੇ, ਆਪਾਂ ਸਾਰਿਆਂ ਨੇ ਬੜੇ ਹੀ ਸੀਮਤ ਦੇ ਸ਼ਬਦਾਂ ਦੇ ਵਿੱਚ ਜਿਹੜੀ ਉਹ ਆਪਣੀ ਗੱਲ ਸੰਗਤ ਦੇ ਨਾਲ ਸਾਂਝੀ ਕਰਨੀ ਹੈ। ਹੁਣ ਮੈਂ ਬੇਨਤੀ ਕਰਦਾ ਬਾਬਾ ਹਰਬੰਸ ਸਿੰਘ ਜੀ ਜੈਨਪੁਰ, ਉਹਨਾਂ ਨੂੰ ਬੇਨਤੀ ਹੈ ਕਿ ਸੀਮਤ ਸ਼ਬਦ ਸਮੇਂ ਦੇ ਵਿੱਚ ਜਿਹੜਾ ਉਹ ਸੰਗਤ ਦੇ ਨਾਲ ਆਪਣੀ ਵਿਚਾਰਾਂ ਦੀ ਸਾਂਝ ਪਾਉਣ। ਬਾਬਾ ਹਰਬੰਸ ਸਿੰਘ ਜੀ ਜੈਨਪੁਰ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਰਬੱਤ ਸੰਗਤ, ਸਾਰੇ ਕਰੋ ਕਿਰਪਾ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਧਿਆਨ ਨਹੀਂ ਹੈਗਾ। ਸਤਿਗੁਰ ਕਹਿੰਦੇ ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਨਾਲ ਨਾਲ ਮੇਰੇ ਸਤਿਗੁਰ ਨੇ ਕਿਹਾ, ਦੋਵਾਂ ਦੇ ਵਿੱਚੋਂ ਜਿਹੜਾ ਉੱਚੀ ਫਤਿਹ ਬੁਲਾਉਂਦਾ ਹੈ ਉਹਨੂੰ ਮੈਂ ਆਪਣੇ ਤੋਂ ਉੱਚੀ ਜਗ੍ਹਾ ਤੇ ਬਿਠਾ ਲੈਣਾ। ਜਿਹੜਾ ਥੋੜਾ ਧੀਮਾ ਬੋਲਦਾ ਉਹਨੂੰ ਦੂਜੇ ਪਾਸੇ, ਜਿਹੜਾ ਬੋਲਦਾ ਹੀ ਨਹੀਂ ਕਲਗੀਧਰ ਦਸ਼ਮੇਸ਼ ਪਿਤਾ ਦੀ ਪਿੱਠ ਹੋ ਜਾਂਦੀ ਹੈ। ਪਿੱਠ ਨਹੀਂ ਆਪਾਂ ਨੇ ਕਰਾਉਣੀ। ਕਰੋ ਕਿਰਪਾ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੱਲ ਬਣੀ ਹੈ ਨਾ, ਪਤਾ ਲੱਗਿਆ ਵੀ ਜੁਝਾਰੂ ਸਿੰਘੋਂ। ਖਾਲਸਾ ਸੋ ਜੋ ਚੜ੍ਹੈ ਤਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ। ਜੰਗ ਕਰਦੇ ਹੋ ਰੋਜ਼, ਜੰਗ ਦੀ ਇਹ ਗੱਲ ਹੋ ਰਹੀ ਹੈ। ਤੇ ਜਿਹੜੀ ਇੱਥੇ ਗੱਲ ਕਰੀ ਹੈ, ਮਹਾਰਾਜ ਕਹਿੰਦੇ ਕਈ ਤੇ ਚੰਡੀਗੜ੍ਹ ਤੋਂ ਚੱਲ ਕੇ ਆ ਗਏ ਐ, ਕਈ ਉਧਰ ਜਾਖਲ ਦੇ ਬਾਰਡਰ ਤੋਂ ਚੱਲ ਕੇ ਆ ਗਏ ਐ, ਕਈ ਬਲੇਰ ਸਾਹਿਬ ਹੋਣੀ ਅੰਮ੍ਰਿਤਸਰ ਸਾਹਿਬ ਚੱਲ ਕੇ ਆ ਗਏ ਆ। ਦੇਖੋ ਕਈ ਬੰਦਿਆਂ ਦੀ ਹਿੰਮਤ ਹਾਰੀ ਹੈ, ਉਹ ਫਿਰੋਜ਼ਪੁਰ ਵਾਲੇ ਫਿਰੋਜ਼ਪੁਰ ਤੋਂ ਵੀ ਨਹੀਂ ਆਏ। ਮੇਰਾ ਕਹਿਣ ਤੋਂ ਭਾਵ ਜੰਗ ਹਰ ਰੋਜ਼ ਹੁੰਦੀ ਹੈ, ਕਦੇ ਹਿੰਮਤ ਜਿੱਤ ਜਾਂਦੀ ਹੈ, ਕਦੇ ਦਲਿੱਦਰ ਜਿੱਤ ਜਾਂਦਾ ਹੈ। ਜਦੋਂ ਦਲਿੱਦਰ ਜਿੱਤਦਾ ਫਿਰ ਗੁਆਂਢ ਚੋਂ ਵੀ ਨਹੀਂ ਆਇਆ ਜਾਂਦਾ, ਜਦੋਂ ਹਿੰਮਤ ਜਿੱਤਦੀ ਹੈ ਫਿਰ ਦੋ ਦੋ ਚਾਰ ਚਾਰ ਸੌ ਕਿਲੋਮੀਟਰ ਕੋਈ ਬਹੁਤਾ ਦੂਰ ਨਹੀਂ ਲੱਗਦਾ, ਕਿਉਂਕਿ ਖਾਲਸੇ ਦੀ ਜੰਗ ਹੈ, ਬਾਰਡਰ ਦੀ ਜੰਗ ਹੈ। ਹਰ ਰੋਜ਼ ਆਪਾਂ ਇੱਕੋ ਹੀ ਗੱਲ ਕਰਦੇ ਆਂ ਬਈ ਸਾਡਾ ਜਿਹੜਾ ਪਾਕਿਸਤਾਨ ਦੇ ਨਾਲ ਨਾਤਾ ਹੈ ਉਹ ਨਹੁੰ ਤੇ ਮਾਸ ਦਾ ਰਿਸ਼ਤਾ ਹੈ, ਕਿਉਂਕਿ ਹਰ ਰੋਜ਼ ਗੁਰੂ ਦਾ ਸਿੱਖ ਅਰਦਾਸ ਕਰਦਾ ਹੈ, ਸਤਿਗੁਰ ਜੀ ਜਿਹੜੇ ਗੁਰਧਾਮ ਗੁਰਦੁਆਰੇ ਸਾਨੂੰ ਵਿਸੜ ਗਏ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਆਗਮਨ ਪਾਕਿਸਤਾਨ ਦੇ ਵਿੱਚ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਪਾਕਿਸਤਾਨ ਦੇ ਵਿੱਚ ਹੈ, ਸਾਡੇ ਖਾਲਸਾ ਰਾਜ ਦੀ ਰਾਜਧਾਨੀ ਲਾਹੌਰ ਪਾਕਿਸਤਾਨ ਦੇ ਵਿੱਚ ਹੈ, ਫਿਰ ਅਸੀਂ ਕਿਉਂ ਨਹੀਂ ਮੰਗ ਕਰਾਂਗੇ ਕਿ ਦੋਵੇਂ ਪੰਜਾਬ ਇੱਕ ਹੋ ਜਾਵਣ? ਸਾਨੂੰ ਹਿੰਦੁਸਤਾਨ ਦੀ ਸਰਕਾਰ ਮਾਰਨ ਲੱਗੀ ਹੋਈ ਹੈ, ਪੰਜਾਬ ਨੂੰ ਕੱਟ-ਕੱਟ ਕੇ ਇੱਕ ਬਿਲਕੁਲ ਛੋਟੀ ਜਿਹੀ ਸੂਬੀ ਬਣਾ ਦਿੱਤਾ ਗਿਆ ਹੈ। ਜੇ ਕਿਤੇ ਧਿਆਨ ਮਾਰ ਕੇ ਦੇਖੀਏ, ਕਿੱਥੇ ਆਗਰਾ, ਕਿੱਥੇ ਕੰਨਿਆ ਕੁਮਾਰੀ, ਕਿੱਥੇ ਕਸ਼ਮੀਰ ਤੱਕ ਖਾਲਸੇ ਦੇ ਝੰਡੇ ਝੂਲਦੇ ਸੀ। ਅੱਜ ਵੀ ਜੇ ਕਿਤੇ ਤੁਸੀਂ ਇਤਿਹਾਸ ਨੂੰ ਵਾਚ ਕੇ ਦੇਖੋਗੇ, ਖਾਲਸਾ ਰਾਜ ਦੀਆਂ ਨਿਸ਼ਾਨੀਆਂ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਤੱਕ ਸੀ?
ਤੇ ਰਾਜ ਦੀ ਪ੍ਰਾਪਤੀ ਕਰਨ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਅਸੀਂ ਤੁਸੀਂ ਸਾਰੇ ਚੱਲੇ ਆ ਰਹੇ ਹਾਂ। ਹਰ ਰੋਜ਼ ਅਰਦਾਸ ਵੀ ਕਰਦੇ ਆਂ, ਦੇ ਸਿਵਾ ਬਰ ਮੋਹਿ ਇਹ ਸੁਭ ਕਰਮਨ ਤੇ ਕਬ ਹੋ ਨ ਟਰੋ, ਨਾ ਡਰੋ ਅਰਸੋਂ ਜਬ ਜਾਏ ਲਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ। ਅਰ ਸਿੱਖੋ ਆਪਣੇ ਹੀ ਮਨ ਕੋ ਇਹ ਲਾਲਚ ਹੋਂ ਗੁਣ ਤੋਂ ਉਚਰੋ, ਜਬ ਆਪ ਕੀ ਔਦ ਨਿਧਾਨ ਬਣੈ ਅਤ ਹੀ ਰਣ ਮੈਂ ਤਬ ਜੂਝ ਮਰੂੰ। ਮੈਂ ਬਹੁਤ ਹੈਰਾਨ ਹੁੰਨਾ, ਕਈ ਬੰਦੇ ਕਹਿੰਦੇ ਆ ਵੀ ਸਾਨੂੰ ਭਾਰਤ ਵਿੱਚ ਹਿੰਦੁਸਤਾਨ ਰਹਿ ਕੇ ਕੀ ਖਤਰਾ ਹੈ। ਉਹ ਧਿਆਨ ਮਾਰੋ ਗੁਰੂ ਦੇ ਪਿਆਰਿਓ, ਇੱਕ ਹੋਟਲ ਦੇ ਵਿੱਚ ਹਮਲਾ ਹੁੰਦਾ ਹੈ, ਉਹਦੇ ਵਿੱਚ ਇੱਕ ਸੌ ਛਿਆਹਠ ਬੰਦੇ ਮਾਰੇ ਜਾਂਦੇ ਐ। ਮਾਰਨ ਵਾਲੇ ਜਿਹੜੇ ਸੀ ਉਹਨਾਂ ਨੂੰ ਕਹਿ ਦਿੱਤਾ ਵੀ ਇਹ ਪਾਕਿਸਤਾਨੀ ਨੇ ਤੇ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦਾ ਰਿਸ਼ਤਾ ਖਤਮ। ਉਹਨਾਂ ਨੇ ਇੱਕ ਸੌ ਛਿਆਹਠ ਬੰਦਿਆਂ ਦਾ ਰੋਸ ਕਰਕੇ ਪਾਕਿਸਤਾਨ ਦੇ ਨਾਲ ਰਿਸ਼ਤਾ ਖਤਮ ਕਰਨ ਦੀ ਗੱਲ ਕੀਤੀ ਹੈ। ਤੁਸੀਂ ਕਿਤੇ ਝਾਤੀ ਮਾਰੋ ਬਈ ਆਪਣੇ ਕਿੰਨੇ ਸਿੰਘ ਸ਼ਹੀਦ ਹੋਏ ਐ, ਚੁਰਾਸੀ ਦੇ ਵਿੱਚ ਕਿੰਨੇ ਸ਼ਹੀਦ ਹੋ ਗਏ, ਚੁਰਾਨਵੇਂ ਦੇ ਵਿੱਚ ਕਿੰਨੇ ਸ਼ਹੀਦ ਹੋ ਗਏ। ਦਿੱਲੀ ਦੇ ਵਿੱਚ ਸਾਡੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾਨੂੰ ਸਾੜਤਾ। ਹਰਮੰਦਰ ਸਾਹਿਬ ਤੋਂ ਇਲਾਵਾ ਸੱਤੀ ਤੋਂ ਜ਼ਿਆਦਾ ਗੁਰਦੁਆਰਾ ਸਾਹਿਬ ਦੇ ਉੱਤੇ ਗੋਲੀਆਂ ਚੱਲ ਗਈਆਂ, ਕਿੰਨੇ ਹੀ ਸ਼ਹੀਦ ਹੋ ਗਏ। ਸਾਡੀ ਇੱਕ ਵੀ ਸ਼ਹਾਦਤ ਦਾ ਮੁੱਲ, ਜਿਨ੍ਹਾਂ ਨੇ ਕਿਹਾ ਸੀ ਇਹਨਾਂ ਨੂੰ ਮਾਰ ਦਿਓ ਇਹ ਸਿੱਖੜੇ ਨੇ, ਜਿਨ੍ਹਾਂ ਨੇ ਕਿਹਾ ਸੀ ਵੀ ਜਦੋਂ ਵੱਡਾ ਦਰਖਤ ਡਿੱਗਦਾ ਧਰਤੀ ਹਿੱਲਦੀ ਹੈ, ਉਹਨਾਂ ਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਮਿਲੀ। ਮੈਂ ਕੱਲ ਸੁਣ ਰਿਹਾ ਸੀ ਪ੍ਰੋਫੈਸਰ ਮਹਿੰਦਰਪਾਲ ਸਿੰਘ ਤੋਂ, ਉਹ ਉੱਨੀ ਸੌ ਚੁਹੱਤਰ ਦੇ ਵਿੱਚ ਨਿਰੰਕਾਰੀਆਂ ਨੇ ਸਾਡੇ ਕਿੰਨੇ ਸਿੰਘ ਸ਼ਹੀਦ ਕਰ ਦਿੱਤੇ, ਅੱਜ ਤੱਕ ਇਉਂ ਵੀ ਨਹੀਂ ਪਤਾ ਲੱਗਿਆ ਬਈ ਉਹ ਗੋਲੀ ਕਿੱਥੋਂ ਆਈ, ਕਿਹਨੇ ਮਾਰੀ। ਕਿਸੇ ਇੱਕ ਵੀ ਜਿਹਨੇ ਜ਼ੁਲਮ ਕੀਤਾ ਉਹਨੂੰ ਸਜ਼ਾ ਨਹੀਂ ਮਿਲੀ। ਫਿਰ ਆਪਾਂ ਕਿਉਂ ਨਹੀਂ ਚਾਹਾਂਗੇ ਖਾਲਿਸਤਾਨ? ਆ ਮੇਰਾ ਵੀਰ ਹੁਣੇ ਛੋਟਾ ਬੱਚਾ ਬੋਲ ਰਿਹਾ ਸੀ ਵੀ ਸਾਡਾ ਖਾਲਿਸਤਾਨ ਤੋਂ ਬਿਨਾਂ ਸਰਨਾ ਨਹੀਂ ਹੈ, ਭਾਵੇਂ ਉਹਨੂੰ ਕੋਈ ਖਾਲਸਾ ਰਾਜ ਕਹਿ ਦਿਓ। ਅੱਜ ਕੱਲ ਤੇ ਅਸੀਂ ਦੋਹਰਾ ਪੜ੍ਹਨਾ ਵੀ ਗੁਰਦੁਆਰਿਆਂ ਵਿੱਚੋਂ ਬੰਦ ਕਰ ਦਿੱਤਾ ਹੈ। ਜਿਹੜਾ ਜ਼ਾਲਮ ਹੈ, ਜਿਹੜਾ ਦੁਸ਼ਮਣ ਹੈ, ਉਹ ਤੇ ਚਾਹੁੰਦਾ ਹੀ ਇਹ ਹੈ ਵੀ ਇਹਨਾਂ ਦੇ ਗੁਰਦੁਆਰਿਆਂ ਨੂੰ ਜਿੰਦਾ ਲੱਗ ਜਾਵੇ। ਸੱਠ ਪਰਸੈਂਟ ਤੋਂ ਜ਼ਿਆਦਾ ਗੁਰਦੁਆਰਿਆਂ ਦੇ ਵਿੱਚ ਨਿਤਨੇਮ ਕਰਨ ਤੋਂ ਬਾਅਦ ਅੱਜ ਜਿੰਦਾ ਲੱਗ ਜਾਂਦਾ ਹੈ, ਕਿਉਂਕਿ ਵਸਲੇ ਹੋ ਗਏ ਆਪਾਂ। ਆਪਾਂ ਗੁਰੂ ਵਾਸਤੇ ਨਹੀਂ ਜਾਗਦੇ, ਆਪਾਂ ਆਪਣੇ ਲਾਲਚਾਂ ਵਾਸਤੇ ਜਾਗਦੇ ਆਂ। ਜੇ ਗੁਰੂ ਵਾਸਤੇ ਜਾਗਦੇ ਹੋਵਾਂਗੇ, ਹਰ ਪਿੰਡ ਦੇ ਵਿੱਚੋਂ ਦੋ ਬੰਦੇ ਗੁਰਦੁਆਰਾ ਪਹਿਰਾ ਦੇਣ, ਫਿਰ ਗੁਰਦੁਆਰੇ ਨੂੰ ਜਿੰਦਾ ਲਾਉਣ ਦੀ ਲੋੜ ਨਹੀਂ ਹੈ। ਜ਼ਾਲਮ ਤੇ ਕਹਿੰਦਾ ਇਹਨਾਂ ਨੂੰ ਗੁਰੂ ਸਾਹਿਬ ਨਾਲੋਂ ਤੋੜ ਦਿਓ, ਇਹਨਾਂ ਨੂੰ ਹਰਮੰਦਰ ਨਾਲੋਂ ਤੋੜ ਦਿਓ, ਇਹ ਇਹਨਾਂ ਨੂੰ ਇਤਿਹਾਸ ਨਾਲੋਂ ਤੋੜ ਦਿਓ, ਇਹ ਮਰ ਜਾਣਗੇ। ਪਰ ਧਿਆਨ ਰੱਖਿਆ ਕਰੋ, ਆਪਾਂ ਮੋਰਚੇ ਬੜੇ ਲਾਏ ਨੇ। ਕਈ ਵਾਰੀ ਆਪਾਂ ਕਹਿ ਦਿੰਦੇ ਆਂ ਵੀ ਮੋਰਚੇ ਦੇ ਵਿੱਚ ਐ ਹੋ ਗਿਆ, ਮੋਰਚੇ ਦੇ ਵਿੱਚ ਐ ਹੋ ਗਿਆ। ਮੈਂ ਵੀ ਬਰਗਾੜੀ ਮੋਰਚੇ ਦੇ ਵਿੱਚ ਲਗਾਤਾਰ ਹਾਜ਼ਰੀ ਭਰਦਾ ਰਿਹਾ, ਪਰ ਫਿਰ ਵੀ ਅਸੀਂ ਇਸ ਗੱਲ ਦੀ ਗਵਾਹੀ ਦਿੰਦੇ ਹਾਂ ਕਿ ਮੋਰਚਾ ਵਿਕਿਆ ਨਹੀਂ ਹੈ, ਮੋਰਚਾ ਝੁਕਿਆ ਨਹੀਂ ਹੈ। ਸਮੇਂ ਦੇ ਹਾਲਾਤ ਹੁੰਦੇ ਨੇ, ਮੋਰਚੇ ਦੀ ਪ੍ਰਾਪਤੀਆਂ ਵੀ ਬਹੁਤ ਸੀ। ਜਥੇਦਾਰ ਧਿਆਨ ਸਿੰਘ ਮੰਡ ਕਾਰਜਕਾਰੀ ਜਥੇਦਾਰ ਜਿਹੜਾ ਅਕਾਲ ਤਖਤ ਦਾ ਹਵਾਰੇ ਦੀ ਜਗ੍ਹਾ ਦੇ ਉੱਤੇ ਕੰਮ ਕਰ ਰਿਹਾ ਹੈ, ਪਰ ਆਪਾਂ ਅਵੇਸਲੇ ਹੋ ਗਏ, ਆਪਾਂ ਗੜਗੱਜ ਨੂੰ ਮਾਨਤਾ ਦੇ ਦਿੱਤੀ ਹੈ। ਆਪਾਂ ਜਿਹੜਾ ਲੰਡੂ ਖੰਡੂ ਜਥੇਦਾਰ ਉੱਠਦਾ ਉਹਨੂੰ ਮਾਨਤਾ ਦੇ ਰਹੇ ਹਾਂ। ਆਪਾਂ ਹਰੇਕ ਜਗ੍ਹਾ ਤੇ ਕਿਉਂ ਨਹੀਂ ਕਹਿੰਦੇ ਦਸ ਲੱਖ ਦੇ ਇਕੱਠ ਦੇ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਅਸੀਂ ਜਥੇਦਾਰ ਬਣਾਇਆ। ਅਸੀਂ ਜਦ ਇਹਨਾਂ ਦੀਆਂ ਗੱਲਾਂ ਸੁਣਦੇ ਆਂ, ਇਹਨਾਂ ਦੇ ਬਾਬਤ ਖਬਰਾਂ ਲਾਉਨੇ ਆਂ, ਇਹਦਾ ਮਤਲਬ ਹੈ ਕਿਤੇ ਨਾ ਕਿਤੇ ਅਸੀਂ ਉਹਨਾਂ ਵੱਲ ਨੂੰ ਝੁਕਾਅ ਕਰਦੇ ਆਂ। ਸਾਡਾ ਜਿਹੜਾ ਜਥੇਦਾਰ ਹੈ ਉਹ ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਦਾ ਕਾਰਜਕਾਰੀ ਜਥੇਦਾਰ ਹੈ ਜਥੇਦਾਰ ਧਿਆਨ ਸਿੰਘ ਮੰਡ ਹੈ, ਤੇ ਉਹਨਾਂ ਦਾ ਸਤਿਕਾਰ ਕਰਨਾ ਆਪਣਾ ਫਰਜ਼ ਬਣਦਾ। ਉਹ ਵਿਕਣ ਵਾਲੇ ਨਹੀਂ ਹੈਗੇ। ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਿਨ ਤੇ ਰਾਤ ਇੱਕ ਕਰੀ ਹੋਈ ਹੈ ਵੀ ਆਪਾਂ ਕੌਮੀ ਪਰਵਾਨੇ ਏ, ਆਪਾਂ ਕੌਮ ਵਾਸਤੇ ਸ਼ਹਾਦਤ ਦਾ ਜਾਮ ਪੀਣਾ। ਜਿਸ ਦਿਨ ਮੈਂ ਪਾਰਟੀ ਦੇ ਵਿੱਚ ਆਇਆ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਗੱਲ ਕਹੀ ਸੀ, ਹੋ ਸਕਦਾ ਸਾਰੀ ਜ਼ਿੰਦਗੀ ਆਪਾਂ ਨਾ ਜਿੱਤੀਏ, ਪਰ ਜੇ ਮੇਰੇ ਨਾਲ ਚੱਲੋਗੇ, ਹਾਰੇ ਹੋਏ ਵੀ ਸਾਥੀ ਚੌੜੀ ਕਰਕੇ ਚੱਲੋਗੇ। ਜੇ ਦੂਸਰੀਆਂ ਪਾਰਟੀਆਂ ਦੀ ਝੋਲੀ ਵਿੱਚ ਪੈ ਗਏ, ਜੇ ਥੋੜੇ ਥੋੜੇ ਲਾਲਚ ਵਿੱਚ ਦੂਸਰੀਆਂ ਪਾਰਟੀਆਂ ਵਿੱਚ ਚਲੇ ਗਏ, ਬੇਸ਼ੱਕ ਤੁਸੀਂ ਜਿੱਤ ਜਾਵੋ, ਬੇਸ਼ੱਕ ਤੁਹਾਨੂੰ ਅਹੁਦੇ ਮਿਲ ਜਾਣ, ਜਦੋਂ ਕਿਤੇ ਮੋੜ ਤੇ ਕੋਈ ਬਾਬਾ ਹਰਵੰਸ ਸਿੰਘ ਵਰਗਾ ਮਿਲ ਜੂਗਾ, ਸਿੰਘ ਮਿਲ ਜੂਗਾ, ਉੱਥੇ ਜਿੱਤੇ ਹੋਏ ਨੂੰ ਵੀ ਨੀਵੀਂ ਪਾਉਣੀ ਪਊਗੀ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਬਾ ਜੀ ਦਾ ਬਹੁਤ ਬਹੁਤ, ਜਿਨ੍ਹਾਂ ਨੇ ਬੜੀ ਚੜ੍ਹਦੀ ਕਲਾ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ ਏ। ਮੇਰੀ ਬੇਨਤੀ ਹੈ ਕਿ ਜਿੰਨੀ ਵੀ ਸੰਗਤ ਬਾਹਰ ਖੜੀ ਏ, ਉਹ ਕਿਰਪਾ ਕਰਕੇ ਇੱਥੇ ਪੰਡਾਲ ਦੇ ਵਿੱਚ ਕੁਰਸੀਆਂ ਦੇ ਵਿੱਚ ਆ ਜਾਣ। ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਆਪਣੇ ਵਿਚਕਾਰ ਪਹੁੰਚ ਚੁੱਕੇ ਨੇ। ਉਹਨਾਂ ਦੇ ਆਉਣ ਤੇ ਆਪਾਂ ਜੈਕਾਰੇ ਦੀ ਸਾਂਝ ਪਾਈਏ। ਬੋਲੇ ਸੋ ਨਿਹਾਲ। ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਖਾਲਿਸਤਾਨ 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 ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਜ਼ਿੰਦਾਬਾਦ, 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 ਜ਼ਿੰਦਾਬਾਦ। ਖਾਲਸਾ, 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 ਜ਼ਿੰਦਾਬਾਦ, ਜ਼ਿੰਦਾਬਾਦ।
ਭਿੰਡਰਾਂ ਵਾਲਿਆ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ,
ਭਿੰਡਰਾਂ ਵਾਲਿਆ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ, ਖਾਲਸਾ ਖਾਲਸਾ ਜ਼ਿੰਦਾਬਾਦ, ਜ਼ਿੰਦਾਬਾਦ,
ਰਾਜ ਕਰੇਗਾ, ਰਾਜ ਕਰੇਗਾ ਖਾਲਿਸਤਾਨ, ਖਾਲਿਸਤਾਨ, ਸਰਦਾਰ ਸਿਮਰਨਜੀਤ ਸਿੰਘ ਮਾਨ
ਜ਼ਿੰਦਾਬਾਦ।
ਸੋ ਬਹੁਤ ਹੀ ਸਤਿਕਾਰਯੋਗ ਸਰਦਾਰ ਸਿਮਰਨਜੀਤ ਸਿੰਘ ਮਾਨ ਸਮੁੱਚੀ ਜਥੇਬੰਦੀ ਦੇ ਨਾਲ ਸਟੇਜ ਤੇ ਪਹੁੰਚ ਚੁੱਕੇ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ, ਸਮੁੱਚੀ ਜਥੇਬੰਦੀ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ। ਸੋ ਮੈਂ ਬੇਨਤੀ ਕਰਾਂਗਾ ਕਿ ਮਾਨ ਸਾਹਿਬ ਨੂੰ ਜਿਹੜਾ ਉਹ ਬੜੇ ਸਤਿਕਾਰ ਦੇ ਨਾਲ ਸਟੇਜ ਤੇ ਲਿਆ ਕੇ ਜਿਹੜਾ ਉਹ ਬਿਰਾਜਮਾਨ ਕਰਾਇਆ ਜਾਵੇ। ਸੋ ਸਾਡੇ ਵਿਚਕਾਰ ਮਾਝੇ ਤੋਂ ਸਰਦਾਰ ਜਸਬੀਰ ਸਿੰਘ ਜੀ ਬਚੜੇ, ਜੋ ਜਥੇਬੰਦ ਜਥੇਬੰਦਕ ਸਕੱਤਰ ਨੇ ਮਾਝਾ ਦੇ, ਉਹ ਵੀ ਪਹੁੰਚੇ ਨੇ। ਪਰਮਜੀਤ ਸਿੰਘ ਜੀ ਮੁੱਖ ਜਨਰਲ ਸਕੱਤਰ ਮਾਝਾ ਦੇ, ਉਹ ਵੀ ਪਹੁੰਚੇ ਨੇ। ਸਰਦਾਰ ਤਰਲੋਕ ਸਿੰਘ ਬਿੱਟਾ ਪ੍ਰਧਾਨ ਜੰਡਿਆਲਾ, ਸਰਦਾਰ ਜਗਰਾਜ ਸਿੰਘ ਚੋਲਾ, ਸਰਦਾਰ ਬਲਕਾਰ ਸਿੰਘ ਜੀ ਉਹ ਵੀ ਇੱਥੇ ਪਹੁੰਚੇ ਤੇ ਉਹਨਾਂ ਦਾ ਪਹੁੰਚਣ ਤੇ ਜੀ ਆਇਆਂ। ਜਗਜੀਤ ਸਿੰਘ ਜੀ ਖਾਲਸਾ ਰਾਜਪੁਰਾ, ਸੋਹਣ ਸਿੰਘ ਰਾਜਪੁਰਾ, ਸਰਦਾਰ ਸ਼ਮਸ਼ੇਰ ਸਿੰਘ ਜੀ ਰਾਜਪੁਰਾ, ਜਿਹੜੇ ਬੇਅੰਤ ਸਿੰਘ ਕਤਲਕਾਂਡ ਵਿੱਚ ਅਠਾਈ ਸਾਲ ਜੇਲ੍ਹ ਕੱਟ ਕੇ ਪੈਰੋਲ ਤੇ ਬਾਹਰ ਆਏ ਨੇ, ਉਹ ਵੀ ਸੰਗਤ ਦੇ ਵਿੱਚ ਬਿਰਾਜਮਾਨ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਮੇਰੇ ਪਿੰਡ ਤੋਂ ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰ ਸਿੰਘ ਜੀ ਮਹਾਲਮ, ਬਾਬਾ ਬਲਵਿੰਦਰ ਸਿੰਘ ਜੀ ਜੋ ਹੈੱਡ ਗ੍ਰੰਥੀ ਨੇ ਪਿੰਡ ਮਹਾਲਮ ਦੇ ਗੁਰਦੁਆਰਾ ਸਾਹਿਬ ਦੇ, ਸਰਦਾਰ ਪ੍ਰੀਤਮ ਸਿੰਘ ਜੀ ਮਹਾਲਮ, ਸਰਦਾਰ ਲਖਵਿੰਦਰ ਸਿੰਘ ਜੀ ਮਹਾਲਮ, ਇਹ ਵੀ ਇੱਥੇ ਪਹੁੰਚੇ ਨੇ, ਇਹਨਾਂ ਦਾ ਜੀ ਆਇਆਂ ਆਖਦੇ ਹਾਂ, ਧੰਨਵਾਦ। ਸਰਦਾਰ ਸਤਨਾਮ ਸਿੰਘ ਜੀ ਰਤੋਕੇ ਜੋ ਯੂਥ ਦੇ ਪ੍ਰਧਾਨ ਨੇ ਸੰਗਰੂਰ ਤੋਂ, ਸਰਦਾਰ ਗੁਰਪ੍ਰੀਤ ਸਿੰਘ ਜੀ ਝਾਮਪੁਰ ਯੂਥ ਦੇ ਪ੍ਰਧਾਨ ਫਤਿਹਗੜ੍ਹ ਸਾਹਿਬ ਤੋਂ, ਪਵਨਪ੍ਰੀਤ ਸਿੰਘ ਜੀ ਢੋਲੇਵਾਲ, ਗੁਰਲਾਲ ਸਿੰਘ ਜੀ ਫਰੀਦੇਵਾਲ, ਬੀਬੀ ਜਸਬੀਰ ਕੌਰ ਜੀ ਇਸਤਰੀ ਵਿੰਗ ਪ੍ਰਧਾਨ ਫਿਰੋਜ਼ਪੁਰ, ਉਹ ਵੀ ਇੱਥੇ ਸਟੇਜ ਤੇ ਬਿਰਾਜਮਾਨ ਨੇ। ਨਿਸ਼ਾਨ ਸਿੰਘ ਜੀ ਨਿਜ਼ਾਮਵਾਲਾ, ਗਗਨਦੀਪ ਸਿੰਘ ਜੀ ਨਿਜ਼ਾਮਵਾਲਾ, ਗੁਰਲਾਲ ਸਿੰਘ ਜੀ ਫਰੀਦੇਵਾਲਾ, ਇਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬੜੇ ਹੀ ਸਤਿਕਾਰਯੋਗ ਸਰਦਾਰ ਬਹਾਦਰ ਸਿੰਘ ਜੀ ਪਸੌੜ ਮੈਂਬਰ ਪੀਏਸੀ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਬੜੇ ਸੀਮਤ ਦੇ ਸ਼ਬਦਾਂ ਦੇ ਵਿੱਚ ਆਪਣੀ ਹਾਜ਼ਰੀ ਸੰਗਤ ਦੇ ਨਾਲ ਲਵਾਉਣਗੇ। ਸਰਦਾਰ ਬਹਾਦਰ ਸਿੰਘ ਜੀ ਪਸੌੜ।
ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਆਪ ਜੀ ਨੂੰ ਨਿਮਰਤਾ ਸਹਿਤ ਫਤਿਹ ਅਰਜ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਇਹ ਸੈਮੀਨਾਰ ਕਰ ਰਹੇ ਹਾਂ ਕਿ ਅਸੀਂ ਅਮਨ ਚਾਹੁੰਦੇ ਹਾਂ, ਜੰਗ ਨਹੀਂ ਚਾਹੁੰਦੇ, ਕਿਉਂਕਿ ਜੇ ਇੱਥੇ ਜੰਗ ਲੱਗਦਾ ਹੈ ਤਾਂ ਦੋਵਾਂ ਪੰਜਾਬਾਂ ਦਾ ਹੀ ਨੁਕਸਾਨ ਹੁੰਦਾ ਹੈ।
ਪਿਛਲੇ ਦਿਨਾਂ 'ਚ ਪ੍ਰਧਾਨ ਸਾਹਿਬ ਦੀ ਰਹਿਨਮਾਈ ਹੇਠ ਆਪਾਂ ਨੇ ਵਾਹਗਾ ਬਾਰਡਰ ਤੇ ਜੰਗ ਖੋਲ੍ਹਣ ਦੀ ਗੱਲ ਕੀਤੀ ਸੀ। ਸੋ ਅਸੀਂ ਚਾਹੁੰਦੇ ਹਾਂ ਅਮਨ ਸ਼ਾਂਤੀ ਰਹੇ, ਬਾਰਡਰ ਖੁੱਲ੍ਹਣ, ਸਾਡੇ ਵਪਾਰ ਹੋਣ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ ਦੋ ਹੀ ਕੰਮ ਨੇ, ਖੇਤੀ ਤੇ ਟਰਾਂਸਪੋਰਟ। ਜੇ ਸਾਡੇ ਬਾਰਡਰ ਖੁੱਲ੍ਹਦੇ ਨੇ ਪਾਕਿਸਤਾਨ ਨਾਲ, ਤਾਂ ਸਾਡਾ ਕਿਸਾਨ, ਮਜ਼ਦੂਰ ਤੇ ਸਾਡਾ ਟਰੱਕਾਂ ਵਾਲੇ ਭਰਾ ਉਹ ਸਾਰੇ ਖੁਸ਼ਹਾਲ ਹੋਣਗੇ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਜਿਹੜੀ ਪੰਜਾਬ ਦੀ ਆਰਥਿਕਤਾ ਹੈ ਉਹ ਕਿਸਾਨ ਤੇ ਨਿਰਭਰ ਕਰਦੀ ਹੈ। ਜੇ ਕਿਸਾਨ ਦੀ ਜੇਬ 'ਚ ਪੈਸਾ ਹੋਊਗਾ ਤਾਂ ਪੰਜਾਬ ਦਾ ਵਪਾਰ, ਕਾਰੋਬਾਰ ਵਧੂਗਾ। ਕਰੋਨਾ ਦੇ ਦੌਰਾਨ ਅਸੀਂ ਦੇਖਿਆ ਕਿ ਬਾਕੀ ਸਾਰੇ ਵਪਾਰ ਬੰਦ ਹੋ ਗਏ ਸੀਗੇ, ਪਰ ਖੇਤੀ ਚੱਲਦੀ ਰਹੀ ਹੈ। ਸੋ ਅੱਜ ਪੂਰੇ ਸੰਸਾਰ ਪੱਧਰ ਦੇ ਵਪਾਰੀ, ਕਾਰਪੋਰੇਟ ਘਰਾਣੇ ਜ਼ਮੀਨਾਂ ਵੱਲ ਪਏ ਹੋਏ ਨੇ। ਜਿਹੜੇ ਸਾਡੇ ਇੰਡੀਆ ਦੀ ਸਰਕਾਰ ਨੇ ਵੀ ਤਿੰਨ ਖੇਤੀ ਕਾਨੂੰਨ ਬਣਾਏ ਸੀਗੇ, ਉਹ ਵੀ ਕਿਸਾਨਾਂ ਨੂੰ ਮਾਰਨ ਲਈ ਔਰ ਕਾਰਪੋਰੇਟ ਘਰਾਣਿਆਂ ਨੂੰ ਸਾਰੀਆਂ ਜ਼ਮੀਨਾਂ ਦੇਣ ਲਈ ਬਣਾਏ ਸੀਗੇ। ਸੋ ਜਿਹੜਾ ਅਸੀਂ ਕਹਿੰਦੇ ਹਾਂ ਕਿ ਬਾਰਡਰ ਖੁੱਲੇ, ਅਸੀਂ ਕਹਿੰਦੇ ਹਾਂ ਕਿ ਸਾਡਾ ਕਿਸਾਨ, ਮਜ਼ਦੂਰ, ਵਪਾਰੀ ਵਰਗ ਸਾਰਾ ਖੁਸ਼ਹਾਲ ਹੋਵੇ, ਪਰ ਇੰਡੀਅਨ ਸਟੇਟ ਚਾਹੁੰਦੀ ਹੈ ਕਿ ਬਾਰਡਰ ਤਾਂ ਖੋਲੀਏ, ਪਰ ਖੋਲੀਏ ਉਦੋਂ ਜਦੋਂ ਸਾਰੀਆਂ ਜ਼ਮੀਨਾਂ ਤੇ ਕਬਜ਼ਾ ਕਾਰਪੋਰੇਟ ਘਰਾਣਿਆਂ ਦਾ, ਅੰਬਾਨੀਆਂ ਦਾ, ਅਡਾਨੀਆਂ ਦਾ ਹੋ ਜਾਵੇ। ਸੋ ਸਾਰਾ ਫਾਇਦਾ ਉਹਨਾਂ ਨੂੰ ਦੇਣਾ ਚਾਹੁੰਦੀ ਹੈ। ਸੋ ਮੈਂ ਸਾਰੇ ਹੀ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚੇ ਨੇ, ਔਰ ਬੇਨਤੀ ਕਰਦਾ ਕਿ ਸਰਦਾਰ ਮਾਨ ਦਾ ਆਪਾਂ ਪੂਰਾ ਸਹਿਯੋਗ ਦੇ ਕੇ ਇਹਨਾਂ ਨੂੰ ਮਜ਼ਬੂਤ ਕਰੀਏ ਤਾਂ ਕਿ ਇੱਥੇ ਅਮਨ ਸ਼ਾਂਤੀ ਬਣੀ ਰਹੇ ਔਰ ਸਾਡੇ ਬਾਰਡਰ ਖੁੱਲਣ, ਸਾਡਾ ਪੰਜਾਬ ਖੁਸ਼ਹਾਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।